ਮਾਡਰਨ ਸਮੇਂ ਦੇ ਵਿੱਚ ਡਾਈ ਡਾਈ ਕਈ ਤਰ੍ਹਾਂ ਦੀ ਹੁੰਦੀ ਹੈ। ਇੱਕ ਸਿਰ ਨੂੰ ਲਾਉਣ ਵਾਲੀ ਹੁੰਦੀ ਆ, ਉਹਨੂੰ ਵੀ ਡਾਈ ਕਹਿ ਦਿੰਦੇ ਆ। ਇੱਕ ਡਾਈ ਹੁੰਦੀ ਹੈਗੀ ਆ ਜਿਹੜੇ ਆ ਤੁਸੀਂ ਪ੍ਰਿੰਟਿੰਗ ਪ੍ਰੈਸਾਂ ਤੇ ਦੇਖਦੇ ਆ।
ਚੁੰਨੀਆਂ ਡਾਈ।
ਇਸ ਤਰ੍ਹਾਂ ਕਈ ਤਰ੍ਹਾਂ ਦੀ ਡਾਈ ਹੁੰਦੀ ਆ, ਪਰ ਆਹ ਜਿਹੜੀ ਡਾਈ ਆ ਉੱਦਾਂ ਤੁਹਾਨੂੰ ਪਤਾ ਹੈਗਾ ਆ ਚੁੰਨੀਆਂ ਦੀ ਰੰਗਾਈ ਵਗੈਰਾ। ਇਹ ਭਾਜੀ ਕੀ ਨਾਂ ਆ ਤੁਹਾਡਾ?
ਕਾ- ਕਾਲਾ ਬੱਬੂ।
ਹਾਂਜੀ?
ਕਾਲਾ ਬੱਬੂ।
ਅੱਛਾ, ਇਹ ਕੀ ਇਹ ਕੀ ਇਹ ਕੀ ਰੰਗ ਰਹੇ ਆ?
ਕੱਪੜਾ ਚੁੰਨੀ।
ਚੁੰਨੀ। ਅੱਛਾ, ਇਹ ਸੂਟਾਂ ਦੇ ਨਾਲ ਦੀਆਂ ਰੰਗਾਦੇ ਆ ਜਾਂ ਕਿੱਦਾਂ ਕਰਦੇ ਆ?
ਹਾਂਜੀ ਹਾਂਜੀ।
ਅੱਛਾ, ਤੇ ਆਹ ਜਿਹੜੇ ਰੰਗ ਆ ਇਹ ਵੀ ਇਹ- ਇਹਨਾਂ ਰੰਗਾਂ ਨੂੰ, ਆਹ ਜਿਹੜੇ ਰੰਗ ਪਏ ਹੈਗੇ ਆ ਤੁਹਾਡੇ ਕੋਲ ਆਹ ਦਰਸ਼ਕੋ ਤੁਸੀਂ ਦੇਖ ਸਕਦੇ ਆ, ਇਹ ਜਿਹੜੇ ਰੰਗ ਪਏ ਆ ਫੇ ਇਹਨਾਂ ਨੂੰ ਫੇ ਕੰਬੀਨੇਸ਼ਨ ਕਰਨਾ ਪੈਂਦਾ, ਮਤਲਬ ਵੀ ਜਿੱਦਾਂ ਦਾ ਲੋਕਾਂ ਨੇ ਕਰਨਾ ਹੋਵੇ, ਨੀਲਾ, ਹਰਾ, ਪੀਲਾ।
ਕੱਪੜਾ ਨਾਲ ਲਿਆਂਦੇ ਆ।
ਅੱਛਾ, ਕੱਪੜਾ ਨਾਲ ਲਿਆਂਦੇ ਆ। ਅੱਛਾ, ਵੀ ਰੰਗ ਜਿਹੜਾ ਆ ਇਹ ਕਿੰਨਾ ਕੁ ਸਮਾਂ ਕੱਢ ਜਾਂਦਾ ਆ ਜਾਂ ਉਤਰਦਾ ਤਾਂ ਨਹੀਂ?
ਨਹੀਂ ਨਹੀਂ, ਇੰਨੀ ਜਲਦੀ ਨਹੀਂ ਉਤਰਦਾ।
ਅੱਛਾ, ਤੇ ਆ ਇੱਥੇ ਮਤਲਬ ਅੱਡਾ ਗੱਡਾ ਪਹਿਲਾਂ ਤੋਂ ਹੀ ਇੱਥੇ ਗੱਡਿਆ ਆ?
ਪਹਿਲਾਂ ਤੋਂ ਹੀ।
ਪਹਿਲਾਂ ਤੁਸੀਂ ਕਰਦੇ ਜਾਂ ਕੋਈ ਤੁਹਾਡਾ ਕੋਈ ਹੋਰ ਘਰ ਚੋਂ ਵੀ ਕਰਦੇ ਸੀਗੇ?
ਆਹੋ, ਪਹਿਲਾਂ ਕਰਦੇ ਸੀ।
ਹਾਂਜੀ?
ਪਹਿਲਾਂ ਕਰਦੇ ਸੀ ਘਰ ਤੋਂ।
ਅੱਛਾ, ਘਰ ਤੋਂ ਕੌਣ ਕਰਦਾ ਸੀ?
ਡੈਡੀ ਕਰਦਾ ਸੀ ਸਾਡਾ।
ਡੈਡੀ ਕਰ, ਜਾਣੀ ਜੱਦੀ ਪੁਸ਼ਤੀ ਜਿਹੜੀ ਚੀਜ਼ ਆ ਉਹਨੂੰ ਜਾਣ ਨਹੀਂ ਦਿੱਤਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਦਾਂ ਮੈਂ ਕਹਿੰਦਾ ਇਹ ਕੰਮ ਕਾਰ ਹੁਣ ਤਾਂ ਬਹੁਤ ਲੋਕ ਘੱਟ ਕਰਦੇ ਆ ਇਹ।
ਨਹੀਂ, ਲਾਈਨਿੰਗ ਦਾ ਬਹੁਤ ਆ।
ਅੱਛਾ।
ਸੂਟ ਦੀ ਲਾਈਨਿੰਗ ਆ ਨਾ ਜਿਹੜੀ, ਪਤਲਾ ਸੂਟ ਆਉਂਦੇ ਨਾ, ਉਹਦੇ ਥੱਲੇ ਲਾਈਨਿੰਗ ਹੀ ਲੱਗਣੀ ਆ।
ਹਾਂ, ਅੱਛਾ ਅੱਛਾ, ਉਹ ਜਿਹੜੀ ਲਾਈਨਿੰਗ ਦਾ ਕੰਮ ਹੈਗਾ ਉਹ ਫਿਰ ਉਹਦੇ ਫਿਰ ਸੂਟਾਂ ਦੇ ਹਿਸਾਬ ਨਾਲ ਲੱਗਦੀ ਹੋਣੀ ਆ।
ਹਾਂਜੀ ਹਾਂਜੀ, ਉਹਦਾ ਸੀਜ਼ਨ ਹੁੰਦਾ ਦਸਵੇਂ ਤੋਂ ਲਾ ਕੇ ਚੌਥੇ ਤੱਕ।
ਅ- ਅੱਛਾ, ਤੇ ਇਸ ਤੋਂ ਇਲਾਵਾ ਇਹ ਤਾਂ ਹੋ ਗਈਆਂ ਲਾਈਨਿੰਗ, ਚੁੰਨੀ, ਹੋਰ ਕੀ ਕੀ ਰੰਗ ਵਗੈਰਾ ਕਰ?
ਪੈਂ ਪੈਂਟਾਂ ਸ਼ਰਟਾਂ।
ਅੱਛਾ, ਉਹਨੇ ਪੈਂਟਾਂ ਸ਼ਰਟਾਂ ਦੇ ਵੀ ਰੰਗ ਬਦਲ ਜਾਂਦੇ ਆ?
ਹਾਂ, ਜੀਨ ਦੀਆਂ ਪੈਂਟਾਂ।
ਅੱਛਾ, ਜੀਨ ਦੀਆਂ, ਅੱਜ ਕੱਲ੍ਹ ਮੁੰਡੇ ਖੁੰਡੇ ਜਿਹੜੇ ਪਾਉਂਦੇ ਆ।
ਹਾਂ, ਕਾਲੀਆਂ ਕਾਲੀਆਂ ਜ਼ਿਆਦਾ ਲੋਕ ਕਰਾਉਂਦੇ ਆ।
ਆ ਲਓ ਵੀ ਦੇਖੋ, ਆ ਉੱਦਾਂ ਦਾ ਤੁਸੀਂ ਦੇਖਿਆ ਹੋਵੇਗਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ, ਉਹ ਸੋਚਦੇ ਹੋਣੇ ਆ ਪਤਾ ਨਹੀਂ ਆ ਕਿਆ ਕਰੀ ਜਾਂਦੇ ਹੈਗੇ ਆ। ਮੈਂ ਸੋਚਿਆ ਇਹ ਜਿਹੜੀ ਪਰੰਪਰਾ, ਇਹ ਮੈਂ ਕਹਿੰਦਾ ਸਦੀਆਂ ਤੋਂ ਚੱਲਿਆ ਆ ਰਿਹਾ ਕੰਮ ਇਦਾਂ ਦਾ, ਪਹਿਲਾਂ ਤੋਂ ਹੀ ਚੱਲਿਆ ਆਉਂਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਔੜ ਬੱਸ ਅੱਡੇ ਤੇ ਹੀ ਮਤਲਬ ਦੁਕਾਨ ਆਪਣੀ ਆਹੀ ਹੈ, ਆਹੀ ਦੁਕਾਨ।
ਹਾਂਜੀ। ਆਹੀ।
ਲਓ ਜੀ, ਅਸੀਂ ਸੋਚਿਆ ਕਿ ਚਲੋ ਤੁਹਾਨੂੰ ਵੀ ਕਿਉਂ ਨਾ ਦਿਖਾ ਦਈਏ। ਆ ਦੇਖੋ ਕੱਪੜਾ ਇਹਨਾਂ ਨੇ ਚੱਕਿਆ ਇੱਧਰ ਆ, ਰੰਗ ਵਗੈਰਾ ਜਿਹੜੇ ਹੈਗੇ ਆ ਕਰ ਰਹੇ ਹੈਗੇ ਆ। ਇਹ ਰੰਗਾਂ ਦਾ ਵੀ ਫਰਕ ਹੁੰਦਾ ਕੱਚੇ ਪੱਕਿਆਂ ਦਾ?
ਹਾਂਜੀ ਹਾਂਜੀ।
ਅੱਛਾ, ਲੋਕੀ ਜ਼ਿਆਦਾਤਰ ਤਾਂ ਪੱਕੇ ਹੀ ਰੰਗ ਕਰਾਉਂਦੇ ਹੋਣੇ ਆ।
ਹਾਂਜੀ, ਕੱਚਾ ਫਰੋਜੀ ਹੁੰਦਾ ਬਸ।
ਅੱਛਾ, ਕੱਚਾ ਫਰੋਜੀ ਹੁੰਦਾ, ਬਾਕੀ ਸਾਰੇ ਪੱਕੇ ਹੁੰਦੇ ਹੈਗੇ, ਪੱਕੇ ਰੰਗ ਹੁੰਦੇ ਹੈਗੇ।
ਹਾਂਜੀ, ਬਾਕੀ ਠੀਕ ਹੈ।
ਇਹ ਹਿਸਾਬ ਕਿਤਾਬ ਵਗੈਰਾ ਚੁੰਨੀ ਚੰਨੀ ਦਾ ਕੀ ਲੈ ਲੈਂਦੇ ਆ?
ਅਸੀਂ ਪੰਜਾਹ ਰੁਪਏ ਲੈਂਦੇ ਦੁਪੱਟੇ ਦੇ।
ਅੱਛਾ, ਦੁਪੱਟੇ ਦੇ, ਠੀਕ ਆ। ਆ ਲਓ ਜੀ ਦਰਸ਼ਕੋ, ਅਸੀਂ ਤੁਹਾਨੂੰ ਹੁਣ ਇੱਥੇ ਮੈਂ ਖੜਾ ਸੀਗਾ ਕਈ ਅੱਜ ਕੱਲ੍ਹ ਤਾਂ ਕਿਉਂਕਿ ਰੈਡੀਮੇਡ ਦਾ ਜ਼ਮਾਨਾ ਆ ਗਿਆ, ਚਲੇ ਜਾਂਦੇ ਆ, ਪਰ ਕਈ ਵਾਰ ਕਿਸੇ ਦੇ ਨਾ ਸੂਟ ਜਾਂ ਚੁੰਨੀ ਜਾਂ ਪੈਂਟ ਪਸੰਦ ਆਈ ਉਹ ਹੁੰਦੀ ਆ, ਅਗਲਾ ਕਹਿੰਦਾ ਯਾਰ ਇਹਦੇ ਨਾਲ ਦਾ ਹੀ ਕੰਮ ਅਸੀਂ ਕਰਵਾਉਣਾ ਹੈਗਾ ਆ। ਸੋ ਨਵੀਂ ਪੀੜ੍ਹੀ ਨੂੰ ਅਸੀਂ ਇਹੀ ਕਹਾਂਗੇ ਕਿ ਕੰਮ ਦਾ ਕੋਈ ਘਾਟਾ ਨਹੀਂ ਹੈਗਾ। ਆ ਤੁਹਾਡੇ ਸਾਹਮਣੇ ਲੱਗੇ ਹੋਏ ਆ, ਜੱਦੀ ਪੁਸ਼ਤੀ ਕੰਮ ਆਪਣੇ ਕਰ ਰਹੇ ਹੈਗੇ ਆ। ਪੜ੍ਹ ਲਿਖ ਗਏ ਆ ਜਾਂ ਕੁਛ ਵੀ ਹੋ ਗਏ ਆ, ਜ਼ਰੂਰੀ ਨਾ ਵੀ ਸਰਕਾਰੀ ਨੌਕਰੀਆਂ ਭਾਲੋ, ਆਪਣਾ ਕੋਈ ਹੱਥ ਦਾ ਕਿੱਤਾ ਦੇਖੋ, ਆਪਣਾ ਕੋਈ ਹੱਥ ਦਾ ਕੰਮ ਕਰੋ, ਕਿਉਂਕਿ ਨੌਕਰੀਆਂ ਵੀ ਜਿਹੜੀਆਂ ਹੈਗੀਆਂ ਕਿੰਨੀਆਂ ਕਿ ਸਰਕਾਰ ਦੇ ਦਊਗੀ। ਜਿਹੜਾ ਅਸੀਂ ਕੰਮ ਜਾਣਦੇ ਆ ਜਾਂ ਸਾਡੇ ਬਜ਼ੁਰਗ ਕਰਦੇ ਆ, ਜੇ ਉਹਨਾਂ ਨੂੰ ਕੀਤਾ ਜਾਵੇ ਤੇ ਬਹੁਤ ਵਧੀਆ ਗੱਲ ਹੈਗੀ ਆ। ਮੈਂ ਸੋਚਿਆ ਵੀ ਕਿਉਂ ਨਾ ਅੱਜ ਤੁਹਾਨੂੰ ਇਹ ਪੁਰਾਣੀ ਪਰੰਪਰਾ ਜਿਹੜੀ ਆ ਇਹ ਵੀ ਦਿਖਾਈ ਜਾਵੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।